ਬਚਨ ਕਹਿਣ ਲੱਗੇ, ਕਹਿੰਦੇ ਮੱਖਣ ਸ਼ਾਹ, ਇਹ ਚੀਜ਼ਾਂ ਸਾਰੀਆਂ ਵਾਪਸ ਕਰ ਦੇ, ਇਹਨਾਂ ਨੂੰ ਛੱਡ ਦੇ। ਮਹਾਰਾਜ ਜੀ ਕਹਿੰਦੇ ਇਹਨਾਂ ਵਿਕਾਰਾਂ ਦਾ ਮੂਲ ਹੈ ਕਾਮ। ਇਹ ਕਾਮ, ਪਾਤਸ਼ਾਹ ਜੀ ਕਹਿੰਦੇ ਇਸਤਰੀ ਦੀ ਇੱਛਾ ਰੱਖਣੀ ਉਹ ਵੀ ਕਾਮ, ਤੇ ਦੁਨੀਆ ਦੀਆਂ ਇੱਛਾਵਾਂ ਰੱਖਣੀਆਂ, ਧਨ ਦੀ ਇੱਛਾ, ਹੋਰ ਇੱਛਾਵਾਂ, ਉਹ ਵੀ ਕਾਮ, ਉਹ ਵੀ ਕਾਮਨਾ। ਤੇ ਜਦੋਂ ਬੰਦੇ ਦੀ ਮਹਾਰਾਜ ਕਹਿਣ ਲੱਗੇ ਕਾਮਨਾ ਪੂਰੀ ਨਹੀਂ ਨਾ ਹੁੰਦੀ, ਉਹਦੀ ਕਾਮਨਾ ਕੋਈ ਰੁਕਾਵਟ ਬਣਦਾ, ਤਾਂ ਮੱਖਣ ਸ਼ਾਹ ਉਹਦੇ ਅੰਦਰ ਕ੍ਰੋਧ ਪੈਦਾ ਹੁੰਦਾ, ਤੇ ਉਹ ਕ੍ਰੋਧ ਜਿਹੜਾ ਫਿਰ ਉਹ ਬੰਦੇ ਕੋਲੋਂ ਬੜੇ ਭੈੜੇ ਕੰਮ ਕਰਾਉਂਦਾ, ਬੰਦਾ ਧਰਮ ਵੀ ਤਿਆਗ ਦਿੰਦਾ। ਮਹਾਰਾਜ ਜੀ ਕਹਿੰਦੇ ਮਾੜੇ ਕਰਮ ਕਰ। ਇੱਥੋਂ ਤੱਕ ਆਪਾਂ ਨੇ ਕੱਲ੍ਹ ਵਿਚਾਰ ਕੀਤੀ ਸੀ ਕਿ ਜਦੋਂ ਬੰਦੇ ਦੀ ਕਾਮਨਾ ਪੂਰੀ ਨਹੀਂ ਹੁੰਦੀ ਤਾਂ ਬੰਦਾ ਧਰਮ ਵੀ ਤਿਆਗ ਦਿੰਦਾ। ਇਸ ਤੋਂ ਅੱਗੇ ਗੁਰੂ ਤੇਗ਼ ਬਹਾਦੁਰ ਸਾਹਿਬ ਜੀ ਦੇ ਕੀ ਬਚਨ ਹਨ, ਆਪਾਂ ਰਲ ਮਿਲ ਕੇ ਵਿਚਾਰਾਂ ਦੀ ਲੜੀ ਤੋਰਨੀ ਹੈ। ਆਓ ਗੁਰੂ ਕੇ ਪਿਆਰ ਵਾਲਿਓ, ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੇ ਇਤਿਹਾਸ ਨੂੰ ਅੱਗੋਂ ਵਿਚਾਰੀਏ। ਮਨੋਬਿਰਤੀਆਂ ਕਰੋ, ਸਾਰੇ ਜਾਣੇ ਇਕਾਗਰ, ਧਿਆਨ ਸਤਿਗੁਰਾਂ ਦੇ ਚਰਨਾਂ 'ਚ ਜੋੜੋ, ਅਸੀਸ ਬਖਸ਼ੋ ਆਪਣੀ। ਪਿਆਰ ਨਾਲ ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਵਾਰ ਫਿਰ ਬਖਸ਼ਿਸ਼ ਕਰੋ, ਪਿਆਰ ਨਾਲ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਜਬ ਨਰ ਕੋ ਉਰ ਕ੍ਰੋਧ ਉਪਾਏ, ਕੋ ਅਸ ਪਾਪ ਜੋ ਕਰ ਨ ਸਕਾਏ।
ਪਾਤਸ਼ਾਹ ਕਹਿੰਦੇ ਜਦੋਂ ਬੰਦੇ 'ਚ ਕ੍ਰੋਧ ਪੈਦਾ ਹੁੰਦਾ ਹੈ ਨਾ, ਤੇ ਮਹਾਰਾਜ ਕਹਿੰਦੇ ਮੱਖਣ ਸ਼ਾਹ ਕਿਹੜਾ ਪਾਪ ਹੈ ਜਿਹੜਾ ਉਸ ਵੇਲੇ ਉਹ ਕਰ ਨਹੀਂ ਸਕਦਾ ਜਾਂ ਕਰਦਾ ਨਹੀਂ, ਉਹ ਕੋਈ ਪਰਵਾਹ ਨਹੀਂ ਕਰਦਾ। ਤੇ ਉਹਦੇ ਕੋਲੋਂ ਕ੍ਰੋਧ ਬੜੇ ਪਾਪ ਮੱਖਣ ਸ਼ਾਹ ਕਰਵਾ ਲੈਂਦਾ ਹੈ।
ਮਾਤ ਪਿਤਾ ਗੁਰਦੇਵ ਮਹਾਨੇ, ਕਰਤ ਅਵਗਿਆ ਕਛੂ ਨ ਜਾਣੇ।
ਸੁਣ ਮੱਖਣ ਸ਼ਾਹ, ਇਹ ਜਿਹੜਾ ਕ੍ਰੋਧ ਹੈ ਕਿਹੋ ਜਿਹੇ ਪਾਪ ਬੰਦੇ ਕੋਲੋਂ ਕਰਵਾਉਂਦਾ ਹੈ। ਬੰਦਾ ਆਪਣੇ ਸਕੇ ਮਾਂ ਬਾਪ ਜਿਹਨੇ ਉਹਨੂੰ ਜਾਇਆ ਉਹਦੀ ਅਵਗਿਆ ਕਰ ਦਿੰਦਾ। ਗੁੱਸੇ 'ਚ ਆਇਆ ਬੰਦਾ ਆਪਣੇ ਮਾਂ ਪਿਓ ਦੀ ਬੇਇੱਜ਼ਤੀ ਕਰ ਦਿੰਦਾ ਹੈ, ਆਪਣੇ ਮਾਂ ਪਿਓ ਦੀ। ਤੁਸੀਂ ਦੇਖ ਲਓ, ਜਿੰਨੇ ਬੱਚੇ ਗੁੱਸੇ 'ਚ ਆਉਣਗੇ, ਉਹਨਾਂ ਨੇ ਵੇਖਣਾ ਅਸੀਂ ਗੁੱਸੇ 'ਚ ਆਏ ਕੀ ਮਾਂ-ਬਾਪ ਨੂੰ ਬੋਲਦੇ ਪਏ ਆ, ਕੀ ਮਾਂ-ਬਾਪ ਦਾ ਨਿਰਾਦਰ ਕਰਦੇ ਪਏ, ਉਹਨਾਂ ਦਾ ਦਿਲ ਦੁਖਾਉਂਦੇ ਪਏ ਆ, ਤਕਲੀਫ ਦੇ ਰਹੇ ਆ, ਕੋਈ ਅਸਰ। ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਅੱਜ ਨਾਲ ਰਲਾ ਕੇ ਦੇਖੀ ਚੱਲਿਓ ਨਾਲ। ਪਾਤਸ਼ਾਹ ਜੀ ਕਹਿੰਦੇ ਆਪਣੇ ਮਾਤਾ ਪਿਤਾ ਦਾ, ਇੱਥੋਂ ਤੱਕ ਆਪਣੇ ਗੁਰਦੇਵ, ਗੁੱਸੇ 'ਚ ਆ ਕੇ ਆਪਣੇ ਗੁਰਦੇਵ ਦਾ, ਮਹਾਰਾਜ ਸੱਚੇ ਪਾਤਸ਼ਾਹ ਉਹਦੀ ਵੀ ਦਾਤਾਰ ਕਹਿੰਦੇ ਅਵਗਿਆ ਕਰ ਦਿੰਦੇ ਨੇ। ਇਹ ਕੱਛੂ ਨਹੀਂ ਜਾਣਦੇ ਕਿ ਸਾਡੇ ਮਾਂ ਪਿਓ ਨੇ, ਇਹ ਸਾਡੇ ਗੁਰਦੇਵ ਨੇ, ਅਸੀਂ ਇਹਨਾਂ ਦੀ ਅਵਗਿਆ ਕਰਦੇ ਪਏ ਹਾਂ।
ਜੋ ਹੈ ਅਵਧ ਬਧੇ ਤਿਨ ਤਾਈ, ਨਿਸ਼ਠੁਰ ਬਾਪ ਕਹੇ ਸਮਝਾਈ।
ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਕਹਿਣ ਲੱਗੇ, ਜੋ ਮਾਰਨ ਦੇ ਯੋਗ ਨਹੀਂ ਉਹਨਾਂ ਨੂੰ ਵੀ ਮਾਰ ਛੱਡਦਾ ਹੈ ਕ੍ਰੋਧ ਵਿੱਚ ਬੰਦਾ ਆਇਆ ਹੋਇਆ। ਤੇ ਦਾਤਾ ਜੀ ਕਹਿਣ ਲੱਗੇ ਬੜੇ ਨਿਸ਼ਠਰ ਬਚਨ ਬੋਲਦਾ। ਨਿਸ਼ਠਰ ਦਾ ਮਤਲਬ ਹੈ ਕਠੋਰ, ਬੜੇ ਸਖਤ ਬਚਨ ਬੰਦਾ ਕ੍ਰੋਧ ਵਿੱਚ ਆਇਆ ਹੋ। ਤੇ ਦੇਖ ਲਓ, ਜਿੰਨਾ ਬੰਦਾ ਕ੍ਰੋਧ ਤੋਂ ਬਿਨਾਂ ਬੋਲੇਗਾ, ਮਿੱਠਾ ਬੋਲੇਗਾ, ਸੋਹਣੇ ਬਚਨ ਬੋਲੇਗਾ, ਉਹਦੀ ਲੈਂਗੁਏਜ ਵੀ ਸੋਹਣੀ ਹੋਏਗੀ। ਪਰ ਜੇ ਬੰਦਾ ਕ੍ਰੋਧ ਵਿੱਚ ਆਇਆ ਹੋਵੇ, ਅੱਤ ਦੇ ਮਾੜੇ ਬੋਲ ਬੋਲਦਾ, ਅੱਤ ਦੇ ਭੈੜੇ ਬੋਲ, ਅੱਤ ਦੇ ਕਠੋਰ ਬਚਨ, ਵਿੱਚੋਂ ਨਾਲ ਗਾਲਾਂ ਵੀ, ਗੰਦੇ ਬੋਲ, ਇਹ ਵੀ ਬੰਦਾ ਬੋਲਣੇ ਸ਼ੁਰੂ ਹੋ ਜਾਂਦਾ ਹੈ।
ਉਪਜੇ ਕ੍ਰੋਧ ਅਪਰ ਕਿਆ ਕਹਿਨੋ, ਪ੍ਰਾਨ ਵਿਨਾਸ਼ੇ ਜਾਏ ਨ ਸਹਿਨੋ।
ਮਹਾਰਾਜ ਜੀ ਕਹਿਣ ਲੱਗੇ ਜਦੋਂ ਕ੍ਰੋਧ ਪੈਦਾ ਹੁੰਦਾ ਹੈ, ਕੀ ਆਖਾਂ ਇਹਦੇ ਬਾਰੇ, ਬੰਦਾ ਪ੍ਰਾਣ ਵੀ ਕੱਢ ਲੈਂਦਾ ਕਿਸੇ ਦੇ। ਮਹਾਰਾਜ ਜੀ ਕਹਿੰਦੇ ਜਿਹੜੇ ਪ੍ਰਾਣ ਨਹੀਂ, ਦਤਾਰ ਪਾਤਸ਼ਾਹ ਜੀ ਕਹਿਣ ਲੱਗੇ ਜਿਹਦੇ ਬਰਾਬਰ ਕੋਈ ਹੋਰ ਚੀਜ਼ ਹੀ ਨਹੀਂ ਹੈ, ਪ੍ਰਾਣਾਂ ਨੂੰ ਖਤਮ ਕਰਨ ਦੇ ਬਰਾਬਰ। ਇਹ ਸਭ ਤੋਂ ਵੱਡਾ ਪਾਪ ਗਿਣਿਆ ਜਾਂਦਾ ਹੈ, ਕਿਸੇ ਦੇ ਪ੍ਰਾਣ ਕੱਢਣੇ, ਕਿਸੇ ਦੇ ਪ੍ਰਾਣ ਨਾਸ ਕਰਨੇ। ਤੇ ਕ੍ਰੋਧ 'ਚ ਆਇਆ ਬੰਦਾ, ਉਹ ਮਹਾਰਾਜ ਜੀ ਕਹਿੰਦੇ ਕਿਸੇ ਨੂੰ ਮਾਰਨਾ ਪਵੇ, ਜਾਨੋਂ ਨੂੰ ਜਾਨੋਂ ਵੀ ਮਾਰ ਛੱਡੇ। ਤੇ ਬੜੀ ਦੁਨੀਆ ਜਿਹੜੀ ਅੱਜ ਕ੍ਰੋਧ ਵਿੱਚ ਆਈ ਹੋਈ ਬੰਦੇ ਨੂੰ ਜਾਨੋਂ ਮਾਰ ਦਿੰਦੀ। ਇੱਕ ਨਹੀਂ ਜੀ, ਪਤਾ ਨਹੀਂ ਕਦੋਂ ਦਾ ਕੰਮ ਚੱਲਦਾ ਪਿਆ। ਗੁੱਸੇ 'ਚ ਆ ਕੇ ਬੰਦਾ ਕਈਆਂ ਦੇ ਕਤਲ ਕਰਦਾ ਗੁੱਸੇ। ਉਹਨੇ ਇਹ ਕੀਤਾ, ਉਸੇ ਵੇਲੇ ਬੰਦੂਕ ਚੱਕੇਗਾ, ਜਾ ਕੇ ਗੋਲੀ ਮਾਰੇ। ਉਹਨੇ ਇਹ ਕੀਤਾ, ਉਹਨੂੰ ਗੋਲੀ ਮਾਰ ਦੇ, ਉਹਦਾ ਕਤਲ ਕਰ ਦੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉਹ ਕਹਿ ਰਹੇ ਨੇ ਪਿਤਾ ਜੀ, ਕਹਿੰਦੇ ਬੰਦਾ ਪ੍ਰਾਣ ਵੀ ਕਿਸੇ ਦੇ ਵਿਨਾਸ਼ ਕਰ ਦਿੰਦਾ ਗੁੱਸੇ ਵਿੱਚ ਆਇਆ ਹੋਇਆ।
ਆਨ ਸਮਾਨ ਨ ਪ੍ਰਾਨ ਹਾਨ ਕੈ, ਸੋ ਵੀ ਕਰੇ ਅਜਾਨ ਜਾਨ ਕੈ।
ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਅਜਾਣ ਬੰਦਾ ਹੁੰਦਾ ਜਿਹੜਾ ਗੁੱਸੇ 'ਚ ਆਇਆ, ਅਕਲ ਤੋਂ ਹੀਣਾ, ਇਹਨੂੰ ਸਮਝ ਹੀ ਨਹੀਂ ਹੁੰਦੀ ਵੀ ਮੈਂ ਕੀ ਕਰਦਾ ਪਿਆ। ਉਹ ਪ੍ਰਾਣ ਦੇ ਨਾਸ ਕਰਨਾ ਜਿਹਦੇ ਬਰਾਬਰ ਕੋਈ ਦੁਨੀਆ 'ਚ ਅਪਰਾਧ ਨਹੀਂ, ਕੋਈ ਪਾਪ ਨਹੀਂ। ਮਹਾਰਾਜ ਕਹਿੰਦੇ ਅਗਿਆਨੀ ਮਨੁੱਖ, ਅਜਾਨ ਮਨੁੱਖ, ਬੁੱਧੀ ਤੋਂ ਰਹਿਤ ਮਨੁੱਖ, ਕਿਉਂਕਿ ਗੁੱਸੇ 'ਚ ਆਇਆ ਰੱਬ ਦੀ ਬੁੱਧੀ ਖੋਹ ਲੈਂਦਾ। ਜਦੋਂ ਗੁੱਸੇ 'ਚ ਆਇਆ ਹੋਵੇ ਉਦੋਂ ਬੁੱਧੀ ਨਹੀਂ ਕੰਮ ਕਰਦੀ। ਉਦੋਂ ਪਿਆਰਿਓ ਗੁੱਸੇ 'ਚ ਆਇਆ ਬੰਦਾ ਆਪਣੀ ਬੁੱਧੀ ਇੱਕ ਪਾਸੇ ਕਰਦਾ। ਡਾਕਟਰ ਹੈ ਇੰਨੀ ਵਿੱਦਿਆ ਲਈ ਹੋਈ, ਵਕੀਲ ਇੰਨੀ ਵਿੱਦਿਆ, ਇੱਕ ਵਿਦਵਾਨ ਲੋਕਾਂ ਲਈ ਕਿਤਾਬਾਂ ਲਿਖਣ ਵਾਲਾ ਗੁੱਸੇ 'ਚ ਆਇਆ ਹੋਵੇ, ਇੱਕ ਕਥਾਵਾਚਕ ਜਿਹੜਾ ਲੋਕਾਂ ਨੂੰ ਕਥਾ ਕਰਕੇ ਸੁਣਾਉਂਦਾ ਹੋਵੇ, ਰਾਗੀ ਹੋਵੇ, ਕੀਰਤਨ ਕਰਦਾ ਹੋਵੇ, ਕੋਈ ਗਾਇਕ ਹੋਵੇ, ਲੀਡਰ ਹੋਵੇ, ਜਦੋਂ ਗੁੱਸੇ 'ਚ ਆਇਆ ਹੋਵੇ ਬੰਦਾ, ਉਹਨੇ ਨਹੀਂ ਦੇਖਣਾ ਵੀ ਮੈਂ ਕਿਸੇ ਨਾਲ ਕੀ ਕਰਦਾ ਪਿਆ। ਗੁੱਸੇ 'ਚ ਆਇਆ ਗਾਲਾਂ ਕੱਢਦਾ, ਮੰਦੇ ਬੋਲਦਾ, ਕਠੋਰ ਬਚਨ ਬੋਲਦਾ। ਗੁੱਸੇ 'ਚ ਆਇਆ ਬੰਦਾ ਕਿ ਇਹਦੇ ਪ੍ਰਾਣ ਕੱਢਣੇ ਪਵੇ ਤੇ ਪ੍ਰਾਣ ਕੱਢ ਲੈਂਦਾ ਹੈ।
ਜੇ ਕ੍ਰੋਧਿਤ ਹੋਏ ਬਸ ਨ ਚਲੈ, ਉਰ ਮੈਂ ਤਪਤੇ ਕਾਮ ਨ ਮਿਲੇ।
ਹੁਣ ਅੱਗੇ ਸੁਣੋ ਮਹਾਰਾਜ ਦੇ ਬਚਨ, ਇੱਕ ਇੱਕ ਬਚਨ ਬੜਾ ਕੀਮਤੀ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦਾ। ਦਾਤਾ ਜੀ ਕਹਿੰਦੇ ਜਦੋਂ ਕ੍ਰੋਧ ਆਇਆ ਹੋਵੇ ਉਦੋਂ ਵੱਸ ਨਾ ਚੱਲੇ, ਇਹ ਫਿਰ ਹਿਰਦੇ 'ਚ ਤਪਦਾ। ਭਾਵ ਕਿਸੇ ਤੇ ਵੱਸ ਨਾ ਚੱਲਦਾ ਕੋਈ ਗੁੱਸਾ ਕਿਹਦੇ ਤੇ ਕੱਢਣਾ, ਤੇ ਦਾਤਾ ਜੀ ਕਹਿੰਦੇ ਫਿਰ ਆਪਣੇ ਹਿਰਦੇ 'ਚ ਤਪਦਾ। ਕਿਉਂ? ਇਹਦੀ ਕਾਮਨਾ ਨਹੀਂ ਪੂਰੀ ਹੋ ਰਹੀ, ਇਹਦੀ ਇੱਛਾ ਨਹੀਂ ਪੂਰੀ ਹੋ ਰਹੀ। ਤੇ ਜਦੋਂ ਇੱਛਾ ਪੂਰੀ ਨਾ ਹੋਵੇ ਤੇ ਜਿਹੜਾ ਗੁੱਸੇ 'ਚ ਆਉਂਦਾ ਬੰਦਾ ਉਦੋਂ ਆਪਣੇ ਅੰਦਰ ਤਪਦਾ, ਆਪਣੇ ਅੰਦਰ ਤਪਦਾ ਕਿ ਰੱਬ ਮੇਰੀ ਇੱਛਾ ਪੂਰੀ ਨਹੀਂ ਕਰਦਾ ਪਿਆ।
ਤੇ ਦੁਖ ਤੇ ਨ ਕਰੇ ਆਹਾਰਾ, ਨਿਸ ਮੈਂ ਨੀਂਦ ਨ ਪਾਏ ਦੁਖਾਰਾ।
ਮਹਾਰਾਜ ਕਹਿੰਦੇ ਜਿਹਦੀ ਕਾਮਨਾ ਪੂਰੀ ਨਾ ਹੋ ਰਹੀ ਹੋਵੇ, ਉਹ ਫਿਰ ਕੀ ਕਰਦਾ? ਰੋਟੀ ਖਾਣੀ ਵੀ ਛੱਡ ਦਿੰਦਾ। ਮਹਾਰਾਜ ਜੀ ਕਹਿੰਦੇ ਉਹਨੂੰ ਰਾਤ ਨੂੰ ਪਾਤਸ਼ਾਹ ਜੀ ਕਹਿੰਦੇ ਨੀਂਦਰ ਵੀ ਨਹੀਂ ਆਉਂਦੀ, ਦੁਖੀ ਹੋਵੇਗਾ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ, ਕਿਉਂਕਿ ਰੋਟੀ ਨਹੀਂ ਖਾਣੀ ਦੁਖੀ, ਨੀਂਦਰ ਨਹੀਂ ਆਉਣੀ, ਸੋਣਾ ਨਹੀਂ ਤੇ ਤਾਂ ਦੁਖੀ, ਕਿਉਂਕਿ ਇੱਛਾ ਪੂਰੀ ਨਹੀਂ ਹੁੰਦੀ, ਮਨ ਉਦਾਸ ਰਹਿਣ ਲੱਗ ਪੈਂਦਾ ਕਿ ਮੇਰੀ ਆਹ ਇੱਛਾ ਰੱਬ ਪੂਰੀ ਨਹੀਂ ਕਰਦਾ ਪਿਆ। ਉਸ ਵੇਲੇ ਫਿਰ ਬੰਦਾ ਦੁਖੀ ਹੋ ਜਾਂਦਾ। ਮਹਾਰਾਜ ਜੀ ਕਹਿੰਦੇ ਰੋਟੀ ਖਾਣੀ ਛੱਡ ਦਿੰਦਾ। ਪਾਤਸ਼ਾਹ ਜੀ ਕਹਿੰਦੇ ਉਹਨੂੰ ਨੀਂਦਰ ਨਹੀਂ ਆਉਂਦੀ, ਕਿਉਂਕਿ ਟੈਨਸ਼ਨ 'ਚ ਮਨ ਅੰਤਰ ਚਿੰਤਾ ਨੀਂਦ ਨਾ ਸੋਵੇ। ਮਹਾਰਾਜ ਜੀ ਬਾਣੀ ਕਹਿੰਦੇ ਜਦੋਂ ਬੰਦੇ ਦੇ ਅੰਦਰ ਚਿੰਤਾ ਹੋਵੇ ਇਹਨੂੰ ਨੀਂਦਰ ਨਹੀਂ ਆਉਂਦੀ, ਚਿੰਤਾ ਬੰਦੇ ਨੂੰ ਸੌਣ ਨਹੀਂ ਦਿੰਦੀ। ਹਾਏ ਕੀ ਬਣੇਗਾ ਮੇਰਾ, ਕੱਲ੍ਹ ਕੀ ਬਣੇਗਾ, ਹਾਏ ਇਹ ਜਿਹੜੀ ਗੱਲ ਹੋਈ ਹੈ ਇਹਦੇ ਨਾਲ ਕੀ ਹੋਏਗਾ, ਜੇ ਮੇਰੀ ਇੱਛਾ ਇਹ ਪੂਰੀ ਨਾ ਹੋਈ ਤੇ ਪਤਾ ਨਹੀਂ ਮੇਰਾ ਕੀ ਬਣੇਗਾ। ਇਹ ਮਹਾਰਾਜ ਕਹਿਣ ਲੱਗੇ ਗਰੀਬ ਨਵਾਜ਼ ਪਾਤਸ਼ਾਹ ਜੀ ਕਿ ਬੰਦੇ ਨੂੰ ਸੌਣ ਨਹੀਂ ਦਿੰਦੀ, ਬੰਦਾ ਫਿਰ ਦੁਖੀ ਹੁੰਦਾ ਹੈ।
ਦਿਵਸ ਜਾਮਨੀ ਇਮ ਤਪਤਾਵੈ, ਅਨੇਕ ਭਾਂਤ ਸੰਕਲਪ ਉਠਾਵੈ।
ਮਹਾਰਾਜ ਜੀ ਕਹਿੰਦੇ ਜਿਹੜਾ ਦਿਨ ਬਤੀਤ ਹੁੰਦਾ ਨਾ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕਹਿੰਦੇ, ਜਾਂ ਰਾਤ, ਫਿਰ ਫੁਰਨੇ ਹੀ ਆਈ ਜਾਂਦੇ ਅੰਦਰ। ਮਹਾਰਾਜ ਕਹਿੰਦੇ ਖਿਆਲ ਹੀ ਆਈ ਜਾਂਦੇ ਅਨੇਕਾਂ ਤਰ੍ਹਾਂ ਦੇ। ਹੈਰਾਨਗੀ ਦੀ ਗੱਲ ਦੇਖੋ, ਔਰ ਤੁਹਾਨੂੰ ਸਾਰਾ ਤਜਰਬਾ ਹੋਵੇਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਗੱਲਾਂ ਕਰਦੇ ਪਏ, ਸਾਡੇ ਮਨੁੱਖਾਂ ਦੀਆਂ ਹੀ ਕਰਦੇ ਪਏ, ਸਾਡੇ ਲੋਕਾਂ ਦੀਆਂ ਗੱਲਾਂ ਕਰਦੇ ਪਏ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ। ਮਹਾਰਾਜ ਜੀ ਕਹਿੰਦੇ ਅਨੇਕਾਂ ਭਾਂਤ ਦੇ ਅਨੇਕਾਂ ਤਰ੍ਹਾਂ ਦੇ ਅੰਦਰ ਸੰਕਲਪ ਉੱਠਦੇ ਹੈ, ਫੁਰਨੇ ਉੱਠਦੇ ਹਨ।
ਗਿਣਤੀ ਗਿਨੇ ਨ ਔਲਖ ਆਵੈ, ਏਵ ਕਸ਼ਟ ਮੈਂ ਬੈਸ ਬਿਤਾਵੈ।
ਮਹਾਰਾਜ ਕਹਿੰਦੇ ਉਹ ਗਿਣਤੀਆਂ ਗਿਣਦਾ ਨਾ, ਗਿਣਤੀਆਂ ਗਿਣਦਾ ਮਤਲਬ ਸੋਚਾਂ ਆਉਣੀਆਂ, ਫੁਰਨੇ ਆਉਣੇ। ਮਹਾਰਾਜ ਕਹਿੰਦੇ ਨੇ ਏਦਾਂ ਹੀ ਉਹਦਾ ਅਖੀਰ ਨਹੀਂ ਹੈ। ਇਹ ਨਹੀਂ ਕਿ ਅੱਜ ਜਾਂ 2-4 ਦਿਨਾਂ ਨੂੰ ਫੁਰਨੇ ਰੁਕ ਜਾਣ, ਨਾ। ਦਾਤਾ ਜੀ ਕਹਿੰਦੇ ਜ਼ਿੰਦਗੀ ਲੰਘ ਜਾਂਦੀ, ਕਿਉਂਕਿ ਸਾਰੀਆਂ ਇੱਛਾਵਾਂ ਕਦੀ ਕਿਸੇ ਦੀਆਂ ਪੂਰੀਆਂ ਨਹੀਂ ਹੋਈਆਂ, ਕਦੀ ਕਾਮਨਾ ਪੂਰੀਆਂ ਨਹੀਂ ਹੁੰਦੀਆਂ। ਇੱਕ ਕਾਮਨਾ ਪੂਰੀ ਹੁੰਦੀ, 10 ਹੋਰ ਪੈਦਾ ਹੋ ਜਾਂਦੀਆਂ। 10 ਆਪਾਂ ਪੂਰੀਆਂ ਕਰਨਾ ਜਾਂਦੇ ਹਾਂ, 100 ਹੋਰ ਪੈਦਾ ਹੋ ਜਾਂਦੀਆਂ। ਉਹ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਗੁੱਸਾ ਚੜ੍ਹਦਾ ਬਹੁਤ, ਬੰਦਾ ਰਹਿੰਦਾ ਉਦਾਸ। ਉਦਾਸ ਰਹਿਣ ਨਾਲ ਗੁਰੂ ਕੇ ਪਿਆਰ ਨੀਂਦਰ ਵੀ ਗਈ, ਰੋਟੀ ਦੀ ਭੁੱਖ ਕੋਈ ਨਹੀਂ ਲੱਗਦੀ, ਉਹ ਵੀ ਨਹੀਂ ਖਾਂਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਫੁਰਨੇ ਆਉਂਦੇ ਰਹਿੰਦੇ ਨੇ, ਦਿਨ ਰਾਤ ਇਸ ਤਰ੍ਹਾਂ ਬਤੀਤ ਕਰਦਾ, ਇਸ ਤਰ੍ਹਾਂ ਉਹਦੀ ਉਮਰ ਬਤੀਤ ਹੋ ਜਾਂਦੀ, ਇਸ ਤਰ੍ਹਾਂ ਉਹਦੀ ਆਯੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਕਿ ਗਰੀਬ ਨਵਾਜ਼ ਬਤੀਤ ਹੋ ਜਾਂਦੀ ਹੈ।
ਮਤਸਰ ਮਹਿਤ ਅਸੂਇਆ ਧਾਰੈ, ਇਤਿਆਦਿਕ ਉਪਜਾਏ ਵਿਕਾਰੈ।
ਦਾਤਾ ਜੀ ਕਹਿੰਦੇ ਫਿਰ ਵੇਖੋ ਉਹਦੇ ਅੰਦਰ ਈਰਖਾ ਪੈਦਾ ਹੋ ਜਾਂਦੀ ਕਿ ਫਲਾਣੇ ਦੀ ਇੱਛਾ ਪੂਰੀ ਹੋਈ ਜਾਂਦੀ, ਰੱਬ ਉਹਨੂੰ ਦੇਈ ਜਾਂਦਾ, ਜਿਹੜੀ ਉਹਦੀ ਇੱਛਾ ਪੂਰੀ ਹੋਈ ਉਹੀ ਮੇਰੀ ਇੱਛਾ ਸੀ, ਰੱਬ ਉਹਨੂੰ ਦੇ ਦਿੱਤਾ। ਇਹ ਫਿਰ ਉਹਨੂੰ ਵੇਖ ਕੇ ਸੜਦਾ ਹੈ। ਪਾਤਸ਼ਾਹ ਜੀ ਕਹਿੰਦੇ, ਦਾਤਾ ਜੀ ਵੇਖੋ ਕਿੰਨੀ ਕਮਾਲ ਦੀਆਂ ਗੱਲਾਂ ਕਰਦੇ ਪਏ ਗਰੀਬ ਨਵਾਜ਼ ਸੱਚੇ ਪਾਤਸ਼ਾਹ। ਦੇਖੋ ਮਹਾਰਾਜ ਮੱਖਣ ਸ਼ਾਹ ਨੂੰ ਸਮਝਾਉਂਦੇ ਪਏ, ਮੈਂ ਕੱਲ੍ਹ ਅਰਜ਼ ਕੀਤੀ ਸੀ, ਕੱਲੀਆਂ ਮੱਖਣ ਸ਼ਾਹ ਦੀ ਗੱਲਾਂ ਨਹੀਂ ਹਨ, ਇਹ ਗੱਲਾਂ ਸਾਡੇ ਲਈ ਵੀ ਨੇ ਪਿਆਰਿਓ।
ਇਹ ਮੂਲ ਕਾਮਨਾ ਹੈ, ਕਾਮਨਾ, ਇੱਛਾ। ਬੰਦੇ 'ਚ ਇਹ ਨਿਕਲ ਜਾਏ ਨਾ ਤੇ ਬੰਦਾ ਐ ਸੁਖੀ ਹੋ ਜਾਏ, ਸੁਖੀ ਹੋ। ਦੇ ਦੇ ਰੱਬ ਤੇ ਸਹਿਜ ਸੁਭਾਅ ਕੋਈ ਚੀਜ਼ ਲੈ ਲਓ। ਕਾਮਨਾ ਨਾ ਰੱਖੋ। ਅਰਦਾਸਾਂ ਕੀਤੀਆਂ, ਕਾਮਨਾ ਨਹੀਂ ਪੂਰੀ ਹੋ ਰਹੀ। ਨਹੀਂ ਅਰਦਾਸਾਂ ਕੀਤੀਆਂ, ਵੈਸੇ ਕਾਮਨਾ ਨਹੀਂ ਪੂਰੀ ਹੋ ਰਹੀ, ਗੁੱਸੇ 'ਚ ਆਉਂਦਾ ਤੇ ਈਰਖਾ ਨਾਲ ਪਾਤਸ਼ਾਹ ਜੀ ਕਹਿੰਦੇ ਅੰਦਰ ਤਪਦਾ। ਇਸ ਤਰ੍ਹਾਂ ਇਹਦੇ ਅੰਦਰ ਵਿਕਾਰ ਪੈਦਾ ਹੁੰਦੇ ਹਨ।
ਜਾਂ ਤੇ ਕਾਮ ਮੂਲ ਮਨ ਜਾਨ, ਅਪਰ ਵਿਕਾਰ ਕਾਂਡ ਫਲਮਾਨ।
ਮਹਾਰਾਜ ਜੀ ਕਹਿੰਦੇ ਮੂਲ ਕੀ ਹੈ, ਜੜ ਕੀ ਹੈ? ਕਾਮਨਾ। ਬਾਕੀ ਜਿਹੜੇ ਵਿਕਾਰ ਨੇ, ਪਾਤਸ਼ਾਹ ਜੀ ਕਹਿੰਦੇ ਉਹ ਸ਼ਾਖਾਂ ਨੇ, ਟਾਹਣੀਆਂ ਨੇ, ਉਹ ਪੱਤਰ ਨੇ, ਉਹ ਫੁੱਲ ਫਲ ਹਨ ਜੀ।
ਜਬੇ ਮੂਲ ਕੋ ਦੇਹ ਉਖੇਰ, ਸ਼ਾਖਾ ਪੱਤਰ ਨ ਫਲ ਹੈ ਫੇਰ।
ਜੇ ਸਤਿਗੁਰ ਕਹਿੰਦੇ ਆਪਾਂ ਜੜ੍ਹ ਹੀ ਪੁੱਟ ਦਈਏ, ਨਾ ਟਾਹਣੀਆਂ ਰਹਿਣਗੀਆਂ, ਨਾ ਫੁੱਲ ਰਹਿਣਗੇ, ਨਾ ਫਲ ਰਹਿਣਗੇ, ਨਾ ਪੱਤੇ ਰਹਿਣਗੇ। ਜੇ ਆਪਾਂ ਮੂਲ ਹੀ ਉਖੇੜ ਦਈਏ, ਜੇ ਆਪਾਂ ਕਾਮਨਾ ਹੀ ਆਪਣੇ ਅੰਦਰੋਂ ਪੁੱਟ ਦਈਏ, ਤਾਂ ਨਾ ਕ੍ਰੋਧ ਰਹੇਗਾ, ਨਾ ਲੋਭ ਰਹੇਗਾ, ਨਾ ਹੰਕਾਰ ਰਹੇਗਾ, ਕੋਈ ਚੀਜ਼ ਰਹੇਗੀ। ਸੁਖੀ ਸੁਖੀ ਮਨ ਚ ਨਾ ਈਰਖਾ ਰਹਿਣੀ, ਕਿਉਂਕਿ ਈਰਖਾ ਕਿਉਂ? ਜਦ ਕਾਮਨਾ ਹੀ ਨਹੀਂ ਸਾਡੀ ਕੋਈ, ਕੋਈ ਉੱਤੇ ਜਾ ਰਿਹਾ, ਥੱਲੇ ਜਾ ਰਿਹਾ, ਅਸੀਂ ਕੀ ਲੈਣਾ, ਕੋਈ ਅਮੀਰ ਹੋ ਰਿਹਾ, ਗਰੀਬ ਹੋ ਰਿਹਾ, ਕੋਈ ਕੀ ਬਣਦਾ। ਤਾਂ ਪਾਤਸ਼ਾਹ ਜੀ ਕਹਿੰਦੇ ਜੇ ਆਪਾਂ ਜੜ੍ਹ ਹੀ ਪੱਟ ਦਈਏ ਤਾਂ ਟਾਹਣੀਆਂ ਵੀ ਗਈਆਂ, ਪੱਤੇ ਵੀ ਗਏ, ਫੁੱਲ ਫਲ ਵੀ, ਸਭ ਕੁਝ ਪਾਤਸ਼ਾਹ ਜੀ ਕਹਿੰਦੇ ਆਪੇ ਹੀ ਨਾਸ ਹੋ ਜਾਣਾ ਜੀ।
ਇਮ ਅਵਗੁਣ ਉਰ ਤੇ ਪਰਹਰੈ, ਸਦਗੁਣ ਆਨ ਪ੍ਰਵੇਸ਼ਨ ਕਰੈ।
ਐਦਾਂ ਔਗਣ ਅੰਦਰੋਂ ਚਲੇ ਜਾਣਗੇ, ਸਦਗੁਣ ਆ ਜਾਣਗੇ। ਸਦਗੁਣ ਚੰਗੇ ਗੁਣ, ਰੱਬ ਦੇ ਗੁਣ, ਔਗਣ ਚਲੇ ਜਾਣਗੇ। ਇਹ ਔਗਣ ਹੀ ਹੈ। ਕਾਮ, ਕ੍ਰੋਧ, ਲੋਭ, ਹੰਕਾਰ, ਈਰਖਾ, ਨਫ਼ਰਤ, ਕ੍ਰੋਧ, ਇਹ ਸਾਰਾ ਕੁਝ ਤੇ ਔਗਣ। ਤੇ ਚੰਗੇ ਗੁਣ ਆਉਣਗੇ, ਸਤ, ਸੰਤੋਖ, ਨਿਮਰਤਾ, ਮਿਠਾਸ, ਪਿਆਰ, ਸਾਰਿਆਂ ਨਾਲ ਸਾਂਝੀ ਵਾਲਤਾ, ਸਾਰਿਆਂ 'ਚ ਰੱਬ ਦਿਸਣਾ, ਚੰਗੇ ਗੁਣ ਆ ਜਾਣਗੇ। ਪਾਤਸ਼ਾਹ ਜੀ ਕਹਿੰਦੇ ਔਗਣ ਚਲੇ ਜਾਣਗੇ। ਇੱਕ ਜੇ ਆਪਾਂ ਜੜ੍ਹ ਉਖੇੜ ਦਈਏ, ਕੋਈ ਇੱਛਾ ਨਹੀਂ, ਕੋਈ ਕੰਮ ਨਹੀਂ, ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਮਹਾਰਾਜ ਕਹਿੰਦੇ ਕੋਈ ਫਲ ਨਹੀਂ, ਕੋਈ ਇੱਛਾ ਨਹੀਂ, ਸੁਖਮਨੀ ਸਾਹਿਬ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਜੀ।
ਕਰਨੀ ਛਿਮਾ ਮਹਾ ਤਪ ਜਾਨ, ਛਿਮਾ ਕਰਨ ਹੀ ਦੈਬੋ ਦਾਨ।
ਮਹਾਰਾਜ ਜੀ ਕਹਿਣ ਲੱਗੇ ਮੱਖਣ ਸ਼ਾਹ, ਦੁਨੀਆ ਦਾ ਸਭ ਤੋਂ ਵੱਡਾ ਤਪ ਹੈ ਕਿਸੇ ਨੂੰ ਛਿਮਾ ਕਰ ਦੇਣੀ, ਕਿਸੇ ਨੂੰ ਮਾਫ ਕਰ ਦੇਣਾ।
ਅਗਲੀ ਗੱਲ ਕਹੀ, ਦੁਨੀਆ 'ਚ ਸਭ ਤੋਂ ਵੱਡਾ ਦਾਨ ਕਿਸੇ ਨੂੰ ਛਿਮਾ ਕਰ ਦੇਣਾ। ਮਹਾਰਾਜ ਕਹਿੰਦੇ ਇਸ ਤੋਂ ਵੱਡਾ ਦਾਨ ਹੀ ਕੋਈ ਨਹੀਂ ਦੁਨੀਆ 'ਚ ਵੀ ਭਾਈ ਉਹਨੇ ਗੁਨਾਹ ਕੀਤਾ। ਇਹ ਗੁਰੂ ਤੇਗ਼ ਬਹਾਦਰ ਸਾਹਿਬ ਦੇ ਇਤਿਹਾਸ 'ਚ ਵੀ ਆਉਂਦਾ ਹੈ, ਸ਼ਾਇਦ ਅੱਗੇ ਜਾ ਕੇ ਭਾਈ ਸਾਹਿਬ ਜੀ ਨੇ ਲਿਖੀ ਹੋਵੇ ਉਹ ਘਟਨਾ। ਪ੍ਰਿੰਸੀਪਲ ਸਤਬੀਰ ਸਿੰਘ ਨੇ ਆਪਣੀ ਕਿਤਾਬ 'ਚ ਇਤੀ ਉਹ ਕਰੀ ਦੇ ਵਿੱਚ ਲਿਖੀ, ਇਤੀ ਜਿਨ ਕਰੀ, ਉਹਦੇ 'ਚ ਉਹਨਾਂ ਨੇ ਘਟਨਾ ਵੀ ਲਿਖੀ ਹੋਈ। ਗੁਰੂ ਕੇ ਪਿਆਰੇ, ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਇੱਕ ਜਗ੍ਹਾ ਤੇ ਗਏ ਸਨ ਨਾ, ਮਹਾਰਾਜ ਗਰੀਬ ਨਵਾਜ਼ ਪਿਤਾ ਤੇ ਦਾਤਾ ਜੀ ਜਦੋਂ ਉੱਥੇ ਗਏ ਸੀ ਤੇ ਸਾਹਿਬਾਂ ਨੂੰ ਨਾ ਇੱਕ ਦਾ ਪਤਾ ਲੱਗਾ ਤੇ ਸਤਿਗੁਰੂ ਦੇ ਘਰ ਗਏ। ਮਹਾਰਾਜ ਨੂੰ ਪਤਾ ਲੱਗਾ ਕਿ ਉਹਦੇ ਅੰਦਰ ਬਦਲੇ ਦੀ ਭਾਵਨਾ ਹੈ, ਉਹ ਕਿਸੇ ਕੋਲੋਂ ਬਦਲਾ ਲੈਣਾ ਚਾਹੁੰਦਾ ਹੈ। ਕਿਉਂ ਬਦਲਾ ਲੈਣਾ ਚਾਹੁੰਦਾ ਉਹਦੇ ਕੋਲੋਂ? ਕਿਉਂਕਿ ਉਹਦਾ ਪੁੱਤਰ ਮਾਰ ਛੱਡਿਆ, ਉਹਦਾ ਪੁੱਤਰ ਮਾਰਿਆ ਕਿਸੇ ਨੇ ਤੇ ਕਹਿੰਦਾ ਮੈਂ ਉਹਦੇ ਕੋਲ ਬਦਲਾ ਲੈਣਾ, ਉਹਨੇ ਮੇਰਾ ਜਵਾਨ ਪੁੱਤਰ ਮਾਰਿਆ। ਮਹਾਰਾਜ ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਉਹਨੂੰ ਮਿਲੇ, ਦਾਤੇ ਨੇ ਆਪਣੇ ਕੋਲ ਬਿਠਾਇਆ। ਮਹਾਰਾਜ ਕਹਿੰਦੇ ਤੂੰ ਹਰ ਵੇਲੇ ਅੰਦਰ ਤਪਦਾ ਰਹਿੰਦਾ ਕਿ ਤੇਰੀ ਇਹ ਇੱਛਾ ਪੂਰੀ ਹੋ ਜੇ, ਉਹਨੇ ਮੇਰਾ ਪੁੱਤਰ ਮਾਰਿਆ ਤੇ ਮੈਂ ਹੁਣ ਉਹਨੂੰ ਮਾਰ ਦੇਣਾ, ਜਾਨੋਂ ਮਾਰਨਾ, ਤੇਰੇ ਅੰਦਰ ਬਦਲੇ ਦੀ ਭਾਵਨਾ। ਮਹਾਰਾਜ ਕਹਿੰਦੇ ਨਾ, ਤੂੰ ਮੇਰੇ ਆਖੇ ਲੱਗ ਕੇ ਨਾ ਉਹਨੂੰ ਛਿਮਾ ਕਰ ਦੇ, ਉਹਨੂੰ ਮਾਫ ਕਰ ਦੇ, ਰੱਬ ਤੇਰੇ ਤੇ ਬੜੀ ਬਖਸ਼ਿਸ਼ ਕਰੇਗਾ। ਗੁਰੂ ਤੇਗ਼ ਬਹਾਦਰ ਸਾਹਿਬ, ਮੈਨੂੰ ਉਹਨਾਂ ਦੀ ਗੱਲਾਂ ਤੋਂ ਯਾਦ ਆਇਆ, ਮੱਖਣ ਸ਼ਾਹ ਨੂੰ ਕਹਿੰਦੇ ਨੇ ਦੁਨੀਆ ਦਾ ਸਭ ਤੋਂ ਵੱਡਾ ਤਪ ਕਿਸੇ ਨੂੰ ਛਿਮਾ ਕਰ ਦੇਣਾ, ਦੁਨੀਆ ਦਾ ਸਭ ਤੋਂ ਵੱਡਾ ਦਾਨ ਕਿਸੇ ਨੂੰ ਛਿਮਾ ਕਰ ਦਿਓ, ਮਾਫ ਕਰ ਦਿਓ ਕਿਸੇ ਨੂੰ, ਮਾਫ। ਤੇ ਦਾਤਾ ਜੀ ਗੁਰੂ ਤੇਗ਼ ਬਹਾਦਰ ਸਾਹਿਬ ਨੂੰ ਕੋਲ ਬਿਠਾ ਕੇ ਕਹਿੰਦੇ, ਪ੍ਰਿੰਸੀਪਲ ਸਤਬੀਰ ਸਿੰਘ ਨੇ ਲਿਖਿਆ, ਕਹਿਣ ਲੱਗੇ ਤੂੰ ਨਾ ਮੇਰੇ ਕਹਿਣ ਤੇ ਉਹਨੂੰ ਮਾਫ ਕਰ ਦੇ, ਤੂੰ ਆਪਣੇ ਹਿਰਦੇ ਨੂੰ ਸਾਫ਼ ਕਰ। ਮਹਾਰਾਜ ਜੀ ਨੇ ਜਦੋਂ ਉਹਨੇ ਦਾਤਾਰ ਜੀ ਦੇ ਬਚਨ ਸੁਣੇ ਨਾ, ਤੇ ਸਤਿਗੁਰਾਂ ਨੂੰ ਹੱਥ ਜੋੜ ਕੇ ਕਹਿੰਦਾ, ਜਿਵੇਂ ਸਤਿਗੁਰੂ ਤੁਹਾਡਾ ਹੁਕਮ, ਜਿਵੇਂ ਤੁਹਾਡਾ ਹੁਕਮ। ਕਹਿੰਦੇ ਏਦਾਂ ਨਹੀਂ, ਮੈਂ ਉਹਨੂੰ ਕੋਲ ਬੁਲਾਨਾ ਤੇ ਤੂੰ ਉਹਨੂੰ ਕੋਲ ਬੁਲਾ ਕੇ ਉਹਨੂੰ ਆਪਣੇ ਗਲ ਨਾਲ ਲਾ ਤੇ ਉਹਨੂੰ ਆਪਣੇ ਮੂੰਹ ਚੋਂ ਕਹਿ ਵੀ ਅੱਜ ਤੋਂ ਤੈਨੂੰ ਮਾਫ ਕਰ। ਉਹ ਵਿਚਾਰਾ ਡਰਦਾ ਪਿਆ ਸੀ ਬੜੇ ਚਿਰ ਦਾ, ਉਹਨੂੰ ਪਤਾ ਸੀ ਇਹਨੇ ਬਦਲਾ ਲੈਣਾ, ਮੇਰੇ ਘਰ ਤੇ ਹਮਲਾ ਨਾ ਕਰਦੇ, ਰਸਤੇ 'ਚ ਹਮਲਾ ਨਾ ਕਰਦੇ, ਮੈਨੂੰ ਮਾਰ ਨਾ ਦੇਵੇ। ਉਹ ਵਿਚਾਰਾ ਬੜਾ ਡਰਦਾ ਪਿਆ, ਘਬਰਾਉਂਦਾ। ਸਤਿਗੁਰਾਂ ਨੇ ਕੋਲ ਬੁਲਾਇਆ, ਜਦੋਂ ਬੁਲਾਇਆ ਆਇਆ ਤੇ ਮਹਾਰਾਜ ਜੀ ਨੇ ਇਹਨਾਂ ਦੋਨਾਂ ਦੀ ਗਲਵੱਕੜੀ ਪਵਾਈ। ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਜੀ ਨੇ ਸੱਚੇ ਪਾਤਸ਼ਾਹ ਜੀ ਨੇ, ਪਿਆਰਿਓ ਗਲਵੱਕੜੀ ਪੈ ਗਈ। ਮਹਾਰਾਜ ਜੀ ਦੇ ਸਾਹਮਣੇ ਕਹਿੰਦਾ, ਜਾ ਤੈਨੂੰ ਮਾਫ ਕੀਤਾ।
ਉਹ ਚਲਾ ਗਿਆ ਮਹਾਰਾਜ ਦਾ ਸ਼ੁਕਰਾਨਾ ਕਰਕੇ ਕਿ ਸੱਚੇ ਪਾਤਸ਼ਾਹ, ਮੇਰੇ ਕੋਲ ਅਣਜਾਣੇ 'ਚ ਗੁਨਾਹ ਹੋ ਗਿਆ, ਮੈਂ ਇਹਦਾ ਪੁੱਤਰ ਮਾਰਿਆ, ਪਾਤਸ਼ਾਹ ਮੈਂ ਮਾਫੀ ਮੰਗਦਾ। ਤੇ ਦਾਤੇ ਤੁਸੀਂ ਕਿਰਪਾ ਕੀਤੀ, ਮਾਫੀ ਦਵਾਈ। ਦੇਖੋ ਪਿਆਰਿਓ, ਮਹਾਰਾਜ ਜੀ ਨੇ ਉਹਨੂੰ ਛਿਮਾ ਦਵਾਈ, ਉਹਨੇ ਛਿਮਾ ਕੀਤੀ। ਸਮਾਂ ਪਿਆ, ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਦੀ ਕਿਰਪਾ ਹੋਈ, ਉਹਦੇ ਘਰ ਹੀ ਗੁਰੂ ਕੇ ਪਿਆਰ ਵੱਲ ਫਿਰ ਇੱਕ ਹੋਰ ਪੁੱਤਰ ਦਾ ਜਨਮ ਹੋ ਗਿਆ, ਇੱਕ ਹੋਰ ਪੁੱਤਰ, ਉਸ ਪੁੱਤਰ ਨੂੰ ਪਾਲ। ਦੇਖੋ ਛਿਮਾ ਵੀ ਕੀਤੀ, ਹਿਰਦਾ ਵੀ ਸਾਫ਼, ਗੁਰੂ ਤੇਗ਼ ਬਹਾਦਰ ਸਾਹਿਬ ਦੀ ਬਖਸ਼ਿਸ਼, ਪੁੱਤਰ ਫਿਰ ਆ ਗਿਆ, ਪੁੱਤਰ ਨੂੰ ਪਾਲਣਾ ਸ਼ੁਰੂ ਕਰ ਦਿੱਤਾ। ਗੁਰੂ ਕੇ ਪਿਆਰੋ, ਰਹਿਮਤ। ਸਤਿਗੁਰੂ ਜੀ ਤੇ ਕਹਿ ਰਹੇ ਨੇ ਗਰੀਬ ਨਵਾਜ਼ ਕਿ ਮੱਖਣ ਸ਼ਾਹ, ਤੂੰ ਕਹਿੰਦਾ ਚੀਜ਼ਾਂ ਵਾਪਸ ਨਹੀਂ ਕਰਨੀਆਂ ਚਾਹੀਦੀਆਂ, ਧੀਰਮਲ ਮਾਫ ਨਹੀਂ ਕਰਨਾ ਚਾਹੀਦਾ। ਉਹ ਛਿਮਾ ਹੀ ਦੁਨੀਆ ਦਾ ਸਭ ਤੋਂ ਵੱਡਾ ਤਪ ਤੇ ਛਿਮਾ ਕਰਨਾ ਹੀ ਦੁਨੀਆ ਦਾ ਸਭ ਤੋਂ ਵੱਡਾ ਦਾਨ ਹੈ ਜੀ।
ਛਿਮਾ ਸਕਲ ਤੀਰਥ ਅਸ਼ਨਾਨ, ਛਿਮਾ ਕਰਤ ਨਰ ਕੀ ਕਲਿਆਣ।
ਸਾਰੇ 68 ਤੀਰਥਾਂ ਦਾ ਇਸ਼ਨਾਨ ਛਿਮਾ, ਜਿਹਨੇ ਛਿਮਾ ਕਰਤੀ ਉਹਨੇ ਸਮਝੋ 68 ਤੀਰਥਾਂ ਦਾ ਇਸ਼ਨਾਨ ਕਰ ਲਿਆ। ਤੇ ਜਿਹਨੇ ਛਿਮਾ ਕਰ ਦਿੱਤੀ, ਮਹਾਰਾਜ ਕਹਿੰਦੇ ਉਸ ਬੰਦੇ ਦੀ ਕਲਿਆਣ ਹੋ ਗਈ। ਨਰ ਕੀ ਕਲਿਆਣ, ਨਰ ਕਹਿੰਦੇ ਮਨੁੱਖ, ਉਸ ਬੰਦੇ ਦਾ ਭਲਾ ਹੋ ਗਿਆ, ਉਸ ਬੰਦੇ ਦੀ ਮੁਕਤੀ ਹੋ ਗਈ, ਕਲਿਆਣ ਹੋ ਗਈ, ਜਿਹਨੇ ਮਹਾਰਾਜ ਕਹਿੰਦੇ ਛਿਮਾ ਕਰ ਦਿੱਤਾ ਜੀ।
ਛਿਮਾ ਸਮਾਨ ਆਨ ਗੁਣ ਨਾਹੀ, ਜਾਂ ਤੇ ਛਿਮਾ ਧਰੋ ਮਨ ਮਾਹੀ।
ਮਹਾਰਾਜ ਜੀ ਕਹਿੰਦੇ ਛਿਮਾ ਵਰਗਾ ਦੂਜਾ ਗੁਣ ਹੀ ਕੋਈ ਨਹੀਂ, ਦੂਜਾ ਗੁਣ ਹੀ ਕੋਈ ਨਹੀਂ ਛਿਮਾ ਕਰਨੀ। ਇਸ ਲਈ ਮੱਖਣ ਸ਼ਾਹ ਜਾਂ ਤੇ ਛਿਮਾ ਧਰੋ ਮਨ ਮਾਹੀ, ਇਸ ਲਈ ਛਿਮਾ ਆਪਣੇ ਮਨ ਦੇ ਵਿੱਚ ਧਾਰਨ ਕਰ ਮੱਖਣ ਸ਼ਾਹ, ਮਾਫ ਕਰ ਦੇ ਧੀਰ ਮਲੀਆਂ ਨੂੰ ਤੇ ਇਹਨਾਂ ਨੂੰ ਦੇ ਚੀਜ਼ਾਂ ਇਹਨਾਂ ਦੀਆਂ ਵਾਪਸ, ਛੱਡ ਇਹਨਾਂ ਦੇ ਬੰਦੇ ਜੀ।
ਸਤਿਗੁਰ ਕੋ ਨ ਤਿਆਗਨ ਕੀਜੇ, ਸਦਾ ਹਿਰਦੇ ਮੈਂ ਸਥਿਰ ਕੀਜੇ।
ਮਹਾਰਾਜ ਜੀ ਕਹਿੰਦੇ ਤੈਨੂੰ ਰੱਬ ਚੰਗੇ ਗੁਣ ਦਿੱਤੇ ਐ, ਇਹਨੂੰ ਕਦੀ ਛੱਡਣਾ ਨਹੀਂ ਚਾਹੀਦਾ। ਇੱਕ ਪਾਪੀ ਨੇ ਤੁਹਾਡੇ ਨਾਲ ਪਾਪ ਕਮਾਏ, ਉਹ ਪਾਪੀ ਵਾਂਗੂ ਤੁਸੀਂ ਵੀ ਪਾਪੀ ਨਹੀਂ ਬਣਨਾ ਚੰਗੇ ਗੁਣ ਛੱਡ ਕੇ। ਉਹਨੇ ਵੇਖੋ ਮਾੜੇ ਗੁਣ ਨਹੀਂ ਛੱਡੇ ਤੇ ਤੁਸੀਂ ਉਹਦੇ ਵੱਲ ਵੇਖ ਕੇ ਚੰਗੇ ਗੁਣ ਕਿਉਂ ਛੱਡੇ? ਤੁਸੀਂ ਕਹੋ ਮਾੜਾ, ਮੈਂ ਕਿਉਂ ਚੰਗਾ ਬਣਾਂ? ਨਾ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਟਾਏ, ਦੇਹੀ ਰੋਗ ਨਾ ਲੱਗਈ ਪੱਲੇ ਸਭ ਕਿਛ ਪਾਏ। ਬਾਬਾ ਫਰੀਦ ਜੀ, ਬੁਰੇ ਦਾ ਭਲਾ, ਜੇ ਮੈਂ ਵੀ ਬੁਰੇ ਦਾ ਬੁਰਾ ਕੀਤਾ ਤੇ ਉਹਦੇ 'ਚ ਤੇ ਮੇਰੇ 'ਚ ਫਰਕ ਕੀ? ਉਹ ਸ਼ੇਖ ਸਾਦੀ ਸੀ ਨਾ, ਉਹ ਕਹਿੰਦੇ ਮੈਂ ਇੱਕ ਵਾਰੀ ਜਾਂਦਾ ਪਿਆ ਤੇ ਜਾ ਰਿਹਾ ਸੀ ਨਾ ਜਿਸ ਵੇਲੇ, ਤੇ ਗਲੀ 'ਚ ਕੁੱਤਾ ਸੀ, ਕੁੱਤੇ ਨੇ ਮੈਨੂੰ ਵੱਢ ਲਿਆ। ਕੁੱਤੇ ਨੇ ਵੱਢਿਆ, ਪੁਰਾਣੀਆਂ ਬਾਤਾਂ, ਬੜੀ ਪੁਰਾਣੀ। ਘਰ ਆਏ, ਧੀ ਸੀ ਸਾਹਮਣੇ, ਤੇ ਧੀ ਨੂੰ ਕਹਿੰਦੇ, ਪੁੱਤਰੀਏ ਅੰਦਰੋਂ ਤੇਲ ਤੇ ਹਲਦੀ ਲਿਆ ਤੇ ਜਲਦੀ ਨਾਲ ਮੇਰੇ ਲਾ। ਉਹ ਰੂੰ ਲਿਆਈ, ਤੇਲ ਹਲਦੀ ਗਰਮ ਕੀਤਾ, ਲਾ ਕੇ ਲਾ। ਕਹਿੰਦੀ, ਪਿਤਾ ਜੀ ਹੋਇਆ ਕੀ? ਇਹ ਕੁੱਤੇ ਨੇ ਵੱਢ ਦਿੱਤਾ। ਪਿਤਾ ਜੀ ਕਿੱਦਾਂ ਵੱਢਿਆ? ਕਹਿੰਦੇ ਦੰਦਾਂ ਨਾਲ। ਲੈ ਪਿਤਾ ਜੀ ਤੁਹਾਡੇ ਦੰਦ ਕੋਈ ਨਹੀਂ ਸੀ ਹੈਗੇ, ਉਹਨੂੰ ਸਵਾਦ ਦੱਸਦੇ ਤੁਸੀਂ ਵੀ ਵੱਢ ਦਿੰਦੇ ਉਹਨੂੰ। ਕਹਿੰਦੇ ਪੁੱਤਰੀਏ ਫਿਰ ਮੇਰੇ ਤੇ ਕੁੱਤੇ 'ਚ ਕੀ ਫਰਕ ਹੋਇਆ? ਫਿਰ ਇਨਸਾਨ ਤੇ ਕੁੱਤੇ 'ਚ ਕੀ ਫਰਕ? ਕੁੱਤਾ ਵੀ ਵੱਢੇ ਤੇ ਬੰਦਾ ਕਹੇ ਤੂੰ ਜਾਣਾ ਕਿੱਥੇ, ਤੂੰ ਮੈਨੂੰ ਵੱਢਿਆ ਤੇ ਹੁਣ ਮੈਂ ਵੀ ਤੈਨੂੰ ਵੱਢਾਂ ਨਾ। ਉਹ ਕਹਿੰਦੇ ਪੁੱਤਰੀਏ ਫਿਰ ਦੋਨੋਂ ਇੱਕੋ ਜਿਹੇ ਹੋ ਗਏ ਨਾ, ਆਪਾਂ ਇੱਕੋ ਜਿਹੇ ਨਹੀਂ ਹੋਣਾ, ਇੱਕੋ ਜਿਹੇ ਨਹੀਂ ਹੋਣਾ। ਪਿਆਰਿਓ, ਕਿਸੇ ਨੇ ਤੁਹਾਡੇ ਨਾਲ ਮਾੜਾ ਕੀਤਾ, ਤੁਹਾਡਾ ਮਾੜਾ ਸੋਚ ਰਿਹਾ, ਮਾੜਾ ਕਰ ਰਿਹਾ ਤੁਹਾਡੇ ਨਾਲ, ਤੁਹਾਡਾ ਬਹੁਤ ਮਾੜਾ ਕੀਤਾ, ਤੁਸੀਂ ਭਲਾ ਕਰਨਾ, ਤੁਸੀਂ ਛਿਮਾ ਕਰਨਾ, ਤੁਸੀਂ ਗੁਰਬਾਣੀ ਅਨੁਸਾਰ ਚੱਲਣਾ, ਗੁਰੂ ਅਨੁਸਾਰ ਚੱਲਣਾ। ਗੁਰੂ ਕੇ ਪਿਆਰ ਵਾਲਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਚਨ ਨੇ ਕਿ ਛਿਮਾ ਜਿਹੜੀ ਹੈ ਇਹਨੂੰ ਕਦੀ ਤਿਆਗਣਾ ਨਹੀਂ, ਚੰਗੇ ਗੁਣਾਂ ਨੂੰ ਕਦੀ ਤਿਆਗਣਾ ਨਹੀਂ, ਸਦਾ ਹਿਰਦੇ ਵਿੱਚ ਇਹ ਚੰਗੇ ਗੁਣ ਧਾਰਨ ਰੱਖਣੇ। ਤੇ ਇਹ ਛਿਮਾ ਵੀ ਚੰਗਾ ਗੁਣ ਹੈ ਨਾ, ਇਹ ਚੰਗਾ ਗੁਣ। ਕਿਸੇ ਨੇ ਨਿੰਦਿਆ ਕੀਤੀ ਤੁਹਾਡੀ, ਤੁਸੀਂ ਕਿਸੇ ਦੀ ਗੱਲਾਂ 'ਚ ਆ ਕੇ ਉਹਨੇ ਮੇਰੀ ਨਿੰਦਿਆ ਕੀਤੀ, ਲੈ ਮੈਂ ਨਾ ਇਹਨੂੰ ਛੱਡਿਆ, ਉਹਨੇ ਆਹ ਕੀਤਾ ਮੈਂ ਨਾ ਛੱਡਿਆ, ਤੇ ਫਿਰ ਭਲੇ ਲੋਕਾਂ ਤੇਰਾ ਕੀਰਤਨ ਕਿੱਥੇ ਗਿਆ? ਸੁਣਿਆ ਹੋਇਆ, ਕਥਾ ਸੁਣੀ ਹੋਈ, ਪਾਠ ਸੁਣਿਆ ਹੋਇਆ ਕਿੱਥੇ ਗਿਆ? ਨਾ ਭਲੇ ਲੋਕਾਂ ਨਾਲ ਛਿਮਾ ਛਿਮਾ। ਦਾਤਾ ਜੀ ਨੇ ਐਸੇ ਬਚਨ ਕਹਿਣੇ ਕੀਤੇ।
ਇਸ ਪ੍ਰਕਾਰ ਜਬ ਸਤਿਗੁਰੂ ਮੱਖਣ ਕੋ ਬਹੁ ਬਾਰ,
ਇਸ ਤਰ੍ਹਾਂ ਸਤਿਗੁਰੂ ਜੀ ਨੇ ਜਦੋਂ ਮੱਖਣ ਸ਼ਾਹ ਨੂੰ ਦੋ ਤਿੰਨ ਵਾਰੀ ਬਚਨ ਕਹੇ ਜੀ,
ਧੀਰ ਮੱਲੇ ਕੀ ਵਸਤ ਸਭ ਫੇਰੋ ਕਰਤ ਉਚਾਰ।
ਉਹ ਮੱਖਣ ਸ਼ਾਹ ਦੇ ਸਾਰੀਆਂ ਵਸਤੂਆਂ ਧੀਰ ਮੱਲ ਦੀਆਂ ਵਾਪਸ ਦੇ ਪੰਡਾ ਉਹਨਾਂ ਨੂੰ। ਉਹ ਭਾਈ ਉਹਨਾਂ ਨੂੰ ਇਹੋ ਕੁਝ ਚਾਹੀਦਾ ਦੁਨੀਆ 'ਚ, ਦੇ ਉਹਨਾਂ ਨੂੰ ਦੇਣਾ ਕਰ।
ਮਾਤ ਨਾਨਕੀ ਤਬ ਚਲ ਆਈ, ਜਿਸ ਕੇ ਹਿਰਦੇ ਅਧਿਕ ਰਿਸ ਛਾਈ।
ਪਿਆਰ ਮਾਤਾ ਨਾਨਕੀ ਜੀ ਚੱਲ ਕੇ ਆ ਗਏ ਤੇ ਮਾਤਾ ਨਾਨਕੀ ਜੀ ਦੇ ਹਿਰਦੇ ਵਿੱਚ ਗੁੱਸਾ ਬਹੁਤ ਜ਼ਿਆਦਾ ਸੀ, ਰੋਸ ਜਿਹਨੂੰ ਕਹਿੰਦੇ ਨਾ, ਰੋਸ, ਰੋਸ ਸੀ। ਭਾਈ ਸਾਹਿਬ ਜੀ ਕਹਿੰਦੇ ਜਿਸ ਕੇ ਹਿਰਦੇ ਅਧਿਕ ਰਿਸ ਛਾਈ, ਬਹੁਤ ਜ਼ਿਆਦਾ ਰੋਸ ਇਸ ਧੀਰਮਲ ਦੇ ਪ੍ਰਤੀ ਛਾਇਆ ਹੋਇਆ ਸੀ।
ਧੀਰਮਲ ਕੀਨਸ ਅਪਰਾਧੂ, ਤਿਸ ਕੋ ਹਿਤ ਚੈ ਪੁਨ ਇਹ ਸਾਧੂ।
ਉਹਨਾਂ ਵੇਖਿਆ, ਓਏ ਧੀਰਮਲ ਨੇ ਏਡਾ ਵੱਡਾ ਅਪਰਾਧ ਕੀਤਾ ਤੇ ਮੇਰਾ ਪੁੱਤਰ ਸਾਧੂ ਫਿਰ ਉਹਨੂੰ ਮਾਫ ਕਰੀ ਜਾਂਦਾ। ਮਾਤਾ ਨਾਨਕੀ, ਮੈਂ ਕਈ ਵਾਰੀ ਅੱਜ ਕਰਤਾ ਹੁੰਦਾ, ਤੁਹਾਨੂੰ ਪਤਾ ਹੈ, ਗੁਰੂ ਗੁਰੂ ਹੁੰਦਾ, ਗੁਰੂ ਦੀ ਮਾਂ ਮਾਂ ਹੈ, ਗੁਰੂ ਦਾ ਪਿਓ ਪਿਓ। ਇਹ ਗੁਰੂ ਕੇ ਪਿਆਰ ਗੁਰੂ ਨਹੀਂ ਹੁੰਦੇ। ਜੇ ਤੁਸੀਂ ਕਹੋ ਨਾ ਕਿ ਗੁਰੂ ਸੱਚੇ ਪਾਤਸ਼ਾਹ ਜੀ ਦੀ ਮਾਤਾ ਜੀ ਨੇ, ਗੁਰੂ ਸਾਹਿਬ ਦੇ ਪਿਤਾ ਜੀ ਨੇ, ਗੁਰੂ ਸਾਹਿਬ ਦੇ ਭਰਾ ਜੀ ਨੇ ਜਾਂ ਗੁਰੂ ਸਾਹਿਬ ਦੇ ਸਿੱਖ ਨੇ ਇੱਦਾਂ ਕੀਤਾ, ਤੇ ਕੋਈ ਵੱਡੀ ਗੱਲ ਨਹੀਂ, ਕਿਉਂਕਿ ਸਿੱਖ ਸਿੱਖ ਹੈ, ਗੁਰੂ ਗੁਰੂ ਹੈ। ਜੋ ਗੁਰੂ ਦੀ ਸੋਚ ਹੈ ਉੱਥੋਂ ਤੱਕ ਆਪਾਂ ਪੂਰੇ ਨਹੀਂ ਆ। ਜੇ ਤੁਸੀਂ ਕਹੋ ਗੁਰੂ ਕੇ ਪਿਆਰ ਵਾਲਿਓ ਕਿ ਜੇ ਗੁਰੂ ਤੇਗ਼ ਬਹਾਦਰ ਸਾਹਿਬ ਜੀ ਐਸਾ ਸੋਚਦੇ ਤਾਂ ਮਾਤਾ ਨਾਨਕੀ ਜੀ ਨੂੰ ਵੀ ਐਸਾ ਸੋਚਣਾ ਚਾਹੀਦਾ। ਠੀਕ ਹੈ, ਮਾਤਾ ਨਾਨਕੀ ਜੀ ਬਹੁਤ ਉੱਚੀ ਅਵਸਥਾ ਦੇ ਮਾਲਕ ਨੇ। ਮਹਾਰਾਜ ਛੇਵੇਂ ਪਾਤਸ਼ਾਹ ਜੀ ਦੇ ਘਰੋਂ ਹਨ। ਦਾਤਾਰ ਦੀ ਬੜੀ ਰਹਿਮਤ ਹੈ ਮਾਤਾ ਨਾਨਕੀ ਦੇ ਉੱਤੇ, ਬੜੀ ਕਿਰਪਾ ਹੈ ਸੱਚੇ ਪਾਤਸ਼ਾਹ ਜੀ ਦੀ। ਆਪਾਂ ਇਹ 'ਚ ਕੋਈ ਦੋ ਰਾਵਾਂ ਨਹੀਂ, ਅੱਤ ਦੇ ਸਤਿਕਾਰਯੋਗ ਨੇ ਮਾਤਾ ਨਾਨਕੀ ਜੀ। ਗੁਰੂ ਕੇ ਪਿਆਰੋ, ਨਾਮ ਬਾਣੀ ਦਾ ਅਭਿਆਸ ਸਭ ਕੁਝ। ਪਰ ਫਿਰ ਮੈਂ ਉਹੀ ਗੱਲ ਕੀਤੀ ਨਾ, ਧੰਨ ਗੁਰੂ ਤੇਗ਼ ਬਹਾਦਰ ਸਾਹਿਬ, ਤੇਗ਼ ਬਹਾਦਰ ਨੇ ਮਾਤਾ ਨਾਨਕੀ ਨਾਨਕੀ ਉਹਨਾਂ ਦੇਖਿਆ, ਧੀਰਮਲ ਕੀਨਸ ਅਪਰਾਧੂ ਤਿਸ ਕੋ ਹਿਤ ਚੈ ਪੁਨ ਇਹ ਸਾਧੂ। ਆ ਮੇਰਾ ਸਾਧੂ ਬੈਠਾ ਇੱਥੇ ਗੁਰੂ ਤੇਗ਼ ਬਹਾਦਰ ਸਾਹਿਬ, ਇਹ ਫਿਰ ਉਹਦਾ ਭਲਾ ਕਰਨਾ ਚਾਹੁੰਦਾ ਜਿਹਨੇ ਧੀਰਮਲ ਨੇ ਏਡਾ ਵੱਡਾ ਅਪਰਾਧ ਕੀਤਾ ਜੀ।
ਜੋਗ ਦੰਡ ਕੋ ਸ਼ਤਰੂ ਬਿਸਾਲਾ, ਜਵਾਲਾ ਬੰਮਨੀ ਹਤ ਤਿਸ ਕਾਲਾ।
ਉਹ ਇੱਕ ਸ਼ਤਰੂ ਜਿਹੜਾ ਹੈ ਦੰਡ ਦੇ ਯੋਗ ਹੈ, ਤੇ ਮਾਤਾ ਜੀ ਸੋਚਦੇ ਪਏ ਨੇ, ਬੋਲੇ ਨਹੀਂ ਹੈ। ਤੇ ਕਹਿਣ ਲੱਗੇ ਜਵਾਲਾ ਬੰਮਣੀ, ਜਵਾਲਾ ਬੰਮਣੀ ਕਹਿੰਦੇ ਬੰਦੂਕ, ਹੱਥ ਤਿਸ ਕਾਲਾ। ਉਹ ਜਿਹਨੇ ਉਸ ਵੇਲੇ ਬੰਦੂਕ ਦੇ ਨਾਲ ਗੁਰੂ ਤੇਗ਼ ਬਹਾਦਰ ਸਾਹਿਬ ਦੀ ਜਾਨ ਲੈਣੀ ਚਾਹੀ, ਮਾਰ ਦੇਣਾ ਚਾਹੀਦਾ, ਇਹਨੂੰ ਦੰਡ ਮਿਲਣਾ ਚਾਹੀਦਾ, ਇਹਨੂੰ ਭਾਰੀ ਸਜ਼ਾ ਮਿਲਣੀ ਚਾਹੀਦੀ ਹੈ।
ਪ੍ਰਾਨ ਹਾਨ ਲਗ ਕੀਨ ਖੁਟਾਈ।